ਚਲੋ ਜੀ, ਕੁੜਤੇ ਪਜਾਮਿਆਂ ਦੇ ਜੰਡਿਆਲਾ ਗੁਰੂ ਚ ਲੱਗ ਗਈਆਂ ਬਹੁਤ ਵੱਡੀਆਂ ਆਫਰਾਂ। ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਤਿੰਨ ਤਿੰਨ ਹਜ਼ਾਰ ਰੁਪਏ ਦੇ ਕੁੜਤੇ ਪਜਾਮੇ ਲੈਂਦੇ ਹੋ, ਸਾਡੇ ਕੋਲ ਆ ਜਾਓ, ਤਿੰਨ ਹਜ਼ਾਰ ਵਾਲੇ ਕੁੜਤੇ ਪਜਾਮੇ ਸਿਰਫ ਅੱਠ ਸੌ ਪਚਾਨਵੇਂ ਚ ਲੈ ਜਾਓ। ਸਿਲਾਈ ਕਰਕੇ ਕਹਿ ਰਹੇ ਆ, ਸਿਲਾਈ ਕਰਕੇ ਦੇਵਾਂਗੇ, ਚੌਵੀ ਘੰਟੇ ਦੇ ਵਿੱਚ ਕੁੜਤਾ ਪਜਾਮਾ ਤਿਆਰ ਦੇ ਦਿਆਂਗੇ। ਕੋਈ ਏਦਾਂ ਨਹੀਂ ਹੈਗਾ ਵੀ ਅਸੀਂ ਇੱਕ ਹਫ਼ਤਾ ਲਵਾਂਗੇ, ਦੋ ਦਿਨ ਲਵਾਂਗੇ, ਪੰਜ ਦਿਨ ਲਵਾਂਗੇ। ਤਿੰਨ ਹਜ਼ਾਰ ਦਾ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਚ ਸਿਲਾਈ ਕਰਕੇ ਚੌਵੀ ਘੰਟੇ 'ਚ ਤਿਆਰ। ਆਫਰ ਚਾਰ ਦਿਨ ਦੀ, ਚਾਰ ਦਿਨ 'ਚ ਆ ਜਾਓ, ਵੱਡੇ ਫਾਇਦੇ ਕਰਾਂਗੇ ਬਾਈ ਜੀ।
ਬਿਲਕੁਲ ਭਾਜੀ, ਅੱਠ ਸੌ ਪਚਾਨਵੇਂ ਚ ਸਿਲਾਈ ਕਰਕੇ ਕਹਿੰਦੇ ਵੱਡੀਆਂ ਵੱਡੀਆਂ ਸ਼ਰਤਾਂ ਲੱਗ ਗਈਆਂ Matu Shree Dastar ਜੰਡਿਆਲੇ ਗੁਰੂ ਤੇ। ਅੱਜ ਚੱਕੋ ਕੁੜਤੇ ਪਜਾਮਿਆਂ ਦੇ ਅੱਠ ਸੌ ਪਚਾਨਵੇਂ ਚ ਸਿਲਾਈ ਕਰਕੇ। ਚੈਲੰਜ ਕੀ ਹੈ? Matu Shree Dastar ਅੱਠ ਸੌ ਪਚਾਨਵੇਂ ਤੇ ਸਿਲਾਈ ਕਰਕੇ ਦਿੰਦਾ ਭਾਜੀ। ਮੈਂ ਕਹਿੰਦਾ ਛੋਟੇ ਸ਼ਹਿਰ, ਛੋਟਾ ਪਿੰਡ 'ਚ ਚਲੇ ਜਾਓ, ਹਜ਼ਾਰ ਰੁਪਇਆ ਕੁੜਤੇ ਪਜਾਮੇ ਦੀ ਸਮਾਈ ਹੈ ਤੇ ਅਸੀਂ ਅੱਠ ਸੌ ਪਚਾਨਵੇਂ ਦੇ ਸਟਿਚ ਕਰਕੇ ਦੇ ਦਾਂਗੇ।
ਤੁਸੀਂ ਇਹ ਚੈੱਕ ਕਰ ਲਓ, ਸਾਡੇ ਟੇਲਰ ਵੀ ਟੌਪ ਦੇ ਹੈਗੇ ਆ। ਚਾਹੇ ਤੁਸੀਂ ਬੈਨ ਕਾਲਰ ਬਣਾ ਲਿਓ, ਚਾਹੇ ਕਾਲਰ ਵਾਲਾ ਕੁੜਤਾ ਪਜਾਮਾ ਬਣਾ ਲਿਓ, ਇਦਾਂ ਹੀ ਸਟਿਚ ਕਰਕੇ ਦੇ ਦਿਆਂਗੇ। ਰੇਟ ਸਿਰਫ ਅੱਠ ਸੌ ਪਚਾਨਵੇਂ।
ਚੱਕੋ ਜੀ, ਪੇਪਰ ਕਾਟਨ ਵੀ ਹੈਗਾ ਸਾਡੇ ਕੋਲ, ਕਲੱਬ ਇਟਾਲੀਆ ਵੀ ਹੈਗਾ, ਸੀਆਰਾਮ ਰੇਮੰਡ ਵੀ ਹੈਗਾ, ਪਰ ਇਹਦੇ ਰੇਟ ਬਾਜ਼ਾਰ ਵਾਂਗੂ ਲੁੱਟ ਨਹੀਂ ਕਰਦੇ। ਕੋਈ ਹਜ਼ਾਰ, ਕੋਈ ਬਾਰਾਂ ਸੌ, ਕੋਈ ਪੱਚੀ ਸੌ, ਕੋਈ ਛੱਬੀ ਸੌ, ਤਿੰਨ ਹਜ਼ਾਰ ਤੱਕ ਟੌਪ ਕਲਾਸ ਦੀਆਂ ਆਈਟਮਾਂ, ਦੁਬਈ ਦੀਆਂ ਆਈਟਮਾਂ, ਵਾਈਟ ਦੇ ਵਿੱਚ ਜੋ ਰੇਂਜ, ਜੋ ਕੁਆਲਿਟੀ Matu Shree Dastar Jandiala Guru ਹੈ, ਕਿਤੇ ਨਹੀਂ ਮਿਲਣੀ ਇਹੋ ਜੀ ਰੇਂਜ, ਕੁਆਲਿਟੀ। ਅੱਠ ਸੌ ਪਚਾਨਵੇਂ, ਨੌ ਸੌ ਪਚਾਨਵੇਂ।
ਦੇਖੋ ਜੀ, ਰੰਗ ਚੈੱਕ ਕਰ ਲਓ। ਜੇ ਆਪਾਂ ਇਕੱਲੇ ਵਾਈਟ ਰੰਗ ਦੀ ਗੱਲ ਕਰ ਲਈਏ, ਦੇਖੋ ਵਾਈਟ ਦੇ ਵਿੱਚ ਕਿੰਨੇ ਸ਼ੇਡ ਆ। ਵਾਈਟ ਤੋਂ ਇਲਾਵਾ ਤੁਸੀਂ ਬਲੈਕ ਚੈੱਕ ਕਰ ਲਓ ਕਿੰਨੇ ਸ਼ੇਡ ਆ। ਬਲੈਕ ਤੋਂ ਇਲਾਵਾ ਤੁਹਾਨੂੰ ਕਲਰਫੁਲ ਕੁੜਤੇ ਪਜਾਮੇ ਚਾਹੀਦੇ, ਇਹ ਵੀ ਲੈ ਜਾਓ। ਸਾਡੇ ਕੋਲ ਕੁੜਤਾ ਪਜਾਮਾ ਦੋ ਤੋਂ ਸ਼ੁਰੂ ਆ, ਪਰ ਉਦੋਂ ਉੱਪਰਲੀ ਵੈਰਾਈਟੀ ਤੁਸੀਂ ਪੰਜ ਸੌ ਦਾ ਲੈ ਜਾਓ, ਹਜ਼ਾਰ ਦਾ ਲੈ ਜਾਓ, ਪੰਦਰਾਂ ਸੌ ਦਾ ਲੈ ਜਾਓ, ਚਾਰ ਹਜ਼ਾਰ ਦਾ ਲੈ ਜਾਓ, ਪੰਜ ਹਜ਼ਾਰ ਦਾ ਲੈ ਜਾਓ। ਸਾਡੇ ਕੋਲ ਛੇ ਛੇ ਹਜ਼ਾਰ ਰੁਪਏ ਤੱਕ ਦੇ ਕੁੜਤੇ ਪਜਾਮੇ ਹੈਗੇ ਆ, ਜਿਹਦੇ ਵਿੱਚ ਗਰੰਟੀ ਇਹ ਆ ਵੀ ਜਿਹੜਾ ਬਾਜ਼ਾਰ 'ਚ ਪੰਜ ਹਜ਼ਾਰ ਦਾ, ਇੱਥੇ ਤੁਹਾਨੂੰ ਆਪਾਂ ਬਾਈ ਚੌਵੀ ਸੌ ਦੇ ਵਿੱਚ ਦੇ ਦੇਣਾ ਹੈਗਾ।
ਦੇਖੋ ਸ਼ਰਟਾਂ ਦੇ ਵਿੱਚ, ਸ਼ਰਟਾਂ ਸਾਡੇ ਕੋਲ ਲਾਈਨਿੰਗ, ਚੈੱਕ, ਪ੍ਰਿੰਟਡ ਸ਼ਰਟਾਂ ਦੇ ਵਿੱਚ ਵੀ ਬਹੁਤ ਹਿਊਜ ਰੇਂਜ ਆ। ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਆ, ਪੰਜ ਸੌ, ਪੰਦਰਾਂ ਸੌ, ਹਜ਼ਾਰ, ਬਾਰਾਂ ਸੌ ਤੱਕ ਦੀਆਂ ਰੇਂਜਾਂ ਵੀ ਸਾਡੇ ਕੋਲ ਸ਼ਰਟਾਂ ਦੇ ਵਿੱਚ ਆ ਗਈਆਂ। ਦੇਖੋ ਕੁਆਲਿਟੀ, ਸ਼ਰਟਾਂ ਦੀ ਕੁਆਲਿਟੀ ਚੈੱਕ ਕਰ ਲਓ, ਚਾਹੇ ਪਲੇਨ ਸ਼ਰਟ ਲੈਣੀ ਆ, ਬਹੁਤ ਏ ਕਲਾਸ ਗੀਜ਼ਾ ਸ਼ਰਟ ਆ, ਆਫਿਸ ਵੇਅਰ ਵਾਸਤੇ ਲੈਣੀ ਆ, ਕਿਸੇ ਪਾਰਟੀ ਫੰਕਸ਼ਨ ਵਾਸਤੇ ਲੈਣੀ ਆ, ਤੇ ਸਭ ਤੋਂ ਬੈਸਟ ਗੀਜ਼ਾ ਦੀਆਂ ਸ਼ਰਟਾਂ Matu Shree Dastar ਜੰਡਿਆਲੇ ਗੁਰੂ ਤੇ ਆ ਗਈਆਂ।
ਆਹ ਦੇਖੋ ਜੀ, ਕੋਟ ਪੈਂਟਾਂ ਦੇ ਰੇਟਾਂ 'ਚ ਵੀ ਪਟਾਕੇ ਪਾ ਦਿੱਤੇ ਆ। ਜਿਹੜਾ ਤੁਸੀਂ ਦਸ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ ਲੈਂਦੇ ਹੋ, ਸਾਡੇ ਕੋਲ ਆ ਜਾਓ, ਉਨੱਤੀ ਸੌ ਪਚਾਨਵੇਂ 'ਚ ਲੈ ਜਾਓ ਸਿਲਾਈ ਸਮੇਤ। ਜੇ ਤੁਸੀਂ ਲੈਣਾ ਇਦਾਂ ਥ੍ਰੀ ਪੀਸ ਕੋਟ ਪੈਂਟ, ਇਹਦਾ ਬਾਜ਼ਾਰ 'ਚ ਰੇਟ ਪੰਦਰਾਂ ਹਜ਼ਾਰ ਆ, ਸਾਡੇ ਕੋਲ ਮਿਲੂਗਾ ਸੈਂਤੀ ਸੌ ਸੱਠ ਦੇ ਵਿੱਚ। ਜੇ ਆਪਾਂ ਕੱਪੜੇ ਦੀ ਕੁਆਲਿਟੀ ਦੀ ਗੱਲ ਕਰ ਲਈਏ, ਪੂਰੀ ਸੁਪਰ ਕੁਆਲਿਟੀ ਦੇ ਰਹੇ ਆ। ਜੇ ਆਪਾਂ ਰੰਗਾਂ ਦੀ ਗੱਲ ਕਰ ਲਈਏ ਵੀ ਕਿਹੜਾ ਦੁਨੀਆ ਦਾ ਰੰਗ ਹੈ ਜਿਹੜਾ ਸਾਡੇ ਕੋਲ ਹੈ ਨਹੀਂ, ਹਰ ਇੱਕ ਤਰ੍ਹਾਂ ਦੇ ਰੰਗ ਤੁਹਾਨੂੰ ਮਿਲ ਜਾਣੇ ਆ।
ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ ਦੇ ਵਿੱਚ ਵੀ ਅਸੀਂ ਵੱਡੇ ਫਾਇਦੇ ਕਰਦੇ ਹਾਂ। ਹੁਣ ਗੱਲ ਰਹਿ ਗਈ ਦਸਤਾਰਾਂ ਦੀ। ਜਿਹੜੇ ਸਾਡੇ ਵੀਰ ਭਰਾ ਪੱਗਾਂ ਬੰਨਣ ਦੇ ਸ਼ੌਕੀਨ ਹੈਗੇ ਆ, ਸਾਡੇ ਕੋਲ ਰੂਬੀਆ ਫੁੱਲਵੈਲ ਆ ਜਾਓ। Matu Shree Dastar ਦਾ ਵੱਡਾ ਬ੍ਰਾਂਡ ਹੈਗਾ, ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਤਿੰਨ ਮਹੀਨੇ ਦੇ ਅੰਦਰ ਅੰਦਰ ਪੱਗ ਬਦਲ ਕੇ ਤੁਸੀਂ ਨਵੀਂ ਲੈ ਕੇ ਜਾ ਸਕਦੇ ਆ। ਆ ਟਾਈਆਂ ਚੈੱਕ ਕਰ ਲਓ, ਟਾਈਆਂ ਦੇ ਵਿੱਚ ਵੀ ਬਹੁਤ ਸਾਰੀ ਰੇਂਜ ਵੈਰਾਈਟੀ ਆ ਗਈ ਆ। ਤੁਸੀਂ ਲਾਈਨਿੰਗ ਦਾ ਕੱਪੜਾ ਲੈਣਾ ਤੇ ਇਹਦੇ ਵਿੱਚ ਵੀ ਤੁਹਾਨੂੰ ਸਿਰਫ ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਹੋ ਜਾਂਦਾ ਆ।
ਦੇਖੋ ਜੀ, ਅੱਠ ਸੌ ਪਚਾਨਵੇਂ ਦਾ ਕੁੜਤਾ ਪਜਾਮਾ ਸਟਿਚ ਕਰਕੇ ਸਾਡੇ ਕੋਲ ਦੋ ਸੌ ਦਾ ਕੁੜਤਾ ਪਜਾਮਾ, ਪੰਜ ਸੌ ਦਾ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਤਿੰਨ ਹਜ਼ਾਰ ਤੱਕ ਦੇ ਕੁੜਤੇ ਪਜਾਮੇ। ਫਾਇਦਾ ਕੀ ਆ? ਆਹ ਚਾਰ ਦਿਨਾਂ ਦਾ ਫਾਇਦਾ। ਸਟਿਚ ਕਰਕੇ ਅੱਠ ਸੌ ਪਚਾਨਵੇਂ, ਸਟਿਚ ਕਰਕੇ ਬਾਰਾਂ ਸੌ, ਪੰਦਰਾਂ ਸੌ, ਸਾਰੀਆਂ ਰੇਂਜਾਂ ਹੈਗੀਆਂ। ਆਫਰ ਸਿਰਫ ਚਾਰ ਦਿਨਾਂ। ਅੱਜ ਕੱਪੜਾ ਦੋ, ਕੱਲ ਸਟਿਚ ਕਰਕੇ ਲੈ ਲਓ। ਇੰਨੀ ਫਾਸਟ ਸਰਵਿਸ ਹੈ ਜੰਡਿਆਲਾ ਗੁਰੂ ਦੀ।
ਸੋ ਜਲਦੀ ਆ ਜਾਓ। ਆਉਣਾ ਕਿੱਥੇ ਆ? ਜੰਡਿਆਲਾ ਗੁਰੂ Matu Shree Dastar ਦੇ ਸਟੋਰ ਤੇ ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.